ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਬਾਰੇ ਨਾ ਹਮੇਸ਼ਾ ਕੋਈ ਨਾ ਕੋਈ ਨਵੀਂ ਗੱਲ ਸੁਣਨ ਨੂੰ ਮਿਲਦੀ ਰਹਿੰਦੀ ਹੈ, ਖਾਸ ਕਰਕੇ ਜਿਹੜੇ ਉੱਥੇ ਜਾਣਾ ਚਾਹੁੰਦੇ ਨੇ ਜਾਂ ਰਹਿ ਰਹੇ ਨੇ।
ਹਾਂਜੀ, ਬਿਲਕੁਲ। ਇਮੀਗ੍ਰੇਸ਼ਨ ਦੇ ਮਾਮਲੇ 'ਚ ਤਾਂ ਖਾਸ ਤੌਰ ਤੇ ਹਲਚਲ ਰਹਿੰਦੀ ਹੈ।
ਤੇ ਅੱਜ ਸਾਡੇ ਕੋਲ ਕੈਨੇਡਾ ਤੋਂ ਕੁਝ ਤਾਜ਼ਾ, ਮਤਲਬ ਬਿਲਕੁਲ ਨਵੀਆਂ ਖਬਰਾਂ ਨੇ, ਜਿਹੜੀਆਂ ਸਿੱਧਾ ਅਸਰ ਪਾ ਸਕਦੀਆਂ ਨੇ ਭਾਰਤੀਆਂ ਤੇ।
ਅੱਛਾ।
ਹਾਂਜੀ, ਜੋ ਜਾਣਕਾਰੀ ਮਿਲੀ ਹੈ ਉਹਦੇ ਹਿਸਾਬ ਨਾਲ ਕੈਨੇਡੀਅਨ ਇਮੀਗ੍ਰੇਸ਼ਨ ਵਾਲੇ ਪਾਸੇ ਖਾਸ ਕਰਕੇ ਅਕਤੂਬਰ ਮਹੀਨੇ ਜਾਂ ਉਸ ਤੋਂ ਬਾਅਦ ਲਈ ਕੁਝ ਅਹਿਮ ਐਲਾਨ ਹੋਏ ਨੇ ਜਾਂ ਹੋਣ ਵਾਲੇ ਨੇ। ਆਪਾਂ ਨਾ ਚਾਰ ਮੁੱਖ ਗੱਲਾਂ ਤੇ ਜ਼ਿਆਦਾ ਧਿਆਨ ਦਿਆਂਗੇ ਅੱਜ।
ਠੀਕ ਹੈ ਜੀ।
ਤਾਂ ਚਲੋ ਫਿਰ ਸ਼ੁਰੂ ਕਰੀਏ। ਪਹਿਲੀ ਖਬਰ ਹੈਗੀ ਹੈ ਓਨਟਾਰੀਓ ਤੋਂ, ਆਪਣਾ ਸਭ ਤੋਂ ਮਸ਼ਹੂਰ ਸੂਬਾ ਹੈ ਨਾ।
ਹਾਂਜੀ, ਜਿੱਥੇ ਸਭ ਤੋਂ ਵੱਧ ਪੰਜਾਬੀ ਭਾਈਚਾਰਾ ਹੈਗਾ ਹੈ। ਕੀ ਪੜ੍ਹਨ ਗਏ ਨੇ ਕੀ ਕੰਮ ਕਰਨ।
ਬਿਲਕੁਲ। ਤੇ ਇਹ ਜਿਹੜੀ ਪਹਿਲੀ ਅਪਡੇਟ ਹੈ ਨਾ, ਇਹ ਸਿੱਧੀ ਉੱਥੇ ਕੰਮ ਕਰਨ ਵਾਲਿਆਂ ਲਈ ਹੈ, ਭਾਵੇਂ ਸਟੂਡੈਂਟ ਵੀਜ਼ੇ ਤੇ ਹੋਣ ਜਾਂ ਵਰਕ ਪਰਮਿਟ ਤੇ।
ਅੱਛਾ, ਕੀ ਗੱਲ ਹੈ?
ਓਨਟਾਰੀਓ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਐਲਾਨ ਕੀਤਾ ਕਿ 1 ਅਕਤੂਬਰ 2025 ਤੋਂ ਜਿਹੜੀ ਘੱਟੋ-ਘੱਟ ਤਨਖਾਹ ਹੁੰਦੀ ਹੈ, ਮਿਨੀਮਮ ਵੇਜਸ, ਉਹ ਵਧਾ ਰਹੇ ਨੇ।
ਓਹ, ਇਹ ਤਾਂ ਚੰਗੀ ਖਬਰ ਹੈ।
ਹਾਂਜੀ, ਇਸ ਵੇਲੇ ਉੱਥੇ ਮਿਲ ਰਹੇ ਨੇ $17.20 ਘੰਟੇ ਦੇ। ਪਰ 1 ਅਕਤੂਬਰ 2025 ਤੋਂ ਬਾਅਦ ਇਹ ਹੋ ਜਾਣਗੇ $17.60 ਪ੍ਰਤੀ ਘੰਟਾ।
ਯਾਨੀ 40 ਸੈਂਟ ਦਾ ਵਾਧਾ।
ਹਾਂ, 40 ਸੈਂਟ। ਹੁਣ ਦੇਖਣ ਨੂੰ ਤਾਂ ਐਵੇਂ ਲੱਗਦਾ ਹੈ ਵੀ 40 ਸੈਂਟ ਕੀ ਹੁੰਦੇ ਨੇ, ਪਰ ਕੀ ਇਹਦਾ ਕੋਈ ਖਾਸ ਅਸਰ ਪਊਗਾ?
ਦੇਖੋ, 40 ਸੈਂਟ ਵਾਲੀ ਗੱਲ ਨਾ ਵੈਸੇ ਤਾਂ ਛੋਟੀ ਲੱਗਦੀ ਹੈ, ਪਰ ਜਦੋਂ ਤੁਸੀਂ ਇਹਨੂੰ ਵੱਡੇ ਪੱਧਰ ਤੇ ਦੇਖਦੇ ਹੋ ਤਾਂ ਅਸਰ ਤਾਂ ਪੈਂਦਾ ਹੀ ਹੈ।
ਕਿਵੇਂ?
ਪਹਿਲੀ ਗੱਲ ਤਾਂ ਹੈ ਕਿ ਸਿੱਧਾ ਸਿੱਧਾ ਲੱਖਾਂ ਲੋਕਾਂ ਦੀ ਜੇਬ ਤੇ ਅਸਰ ਪਊਗਾ ਓਨਟਾਰੀਓ 'ਚ। ਇਹਦੇ 'ਚ ਆਪਣੇ ਬਹੁਤ ਸਾਰੇ ਇੰਡੀਅਨ ਸਟੂਡੈਂਟਸ ਆ ਗਏ ਜਿਹੜੇ ਪਾਰਟ ਟਾਈਮ ਕਰਦੇ ਨੇ।
ਹਾਂਜੀ, ਪੜ੍ਹਾਈ ਦੇ ਨਾਲ-ਨਾਲ।
ਤੇ ਉਹ ਵੀ ਜਿਹੜੇ ਫੁੱਲ ਟਾਈਮ ਵਰਕ ਪਰਮਿਟ ਤੇ ਨੇ। ਹੁਣ ਜੇ ਕੋਈ ਹਫ਼ਤੇ ਦੇ 40 ਘੰਟੇ ਕੰਮ ਕਰਦਾ ਤਾਂ ਸਾਲ ਦਾ ਇਹ $832 ਬਣ ਜਾਂਦਾ ਮੋਟਾ-ਮੋਟਾ, ਟੈਕਸ ਤੋਂ ਪਹਿਲਾਂ।
ਓ, 800 ਤੋਂ ਉੱਤੇ ਡਾਲਰ।
ਹਾਂ, ਹੁਣ ਇਹ ਰਕਮ ਸ਼ਾਇਦ ਐਵੇਂ ਜ਼ਿੰਦਗੀ ਤਾਂ ਨਹੀਂ ਬਦਲਦੀ, ਪਰ ਓਨਟਾਰੀਓ ਵਰਗਾ ਮਹਿੰਗਾ ਸੂਬਾ ਜਿੱਥੇ ਖਰਚੇ ਵੱਧਦੇ ਜਾਂਦੇ ਨੇ।
ਹਾਂ, ਉੱਥੇ ਤਾਂ ਹਰ ਡਾਲਰ ਮਾਇਨੇ ਰੱਖਦਾ ਹੈ।
ਬਿਲਕੁਲ। ਇਹ ਪੈਸਾ ਥੋੜਾ ਬਹੁਤ ਕਰਿਆਨੇ 'ਚ, ਟਰਾਂਸਪੋਰਟ 'ਚ ਜਾਂ ਕੋਈ ਛੋਟੀ-ਮੋਟੀ ਸੇਵਿੰਗ 'ਚ ਕੰਮ ਆ ਸਕਦਾ ਹੈ।
ਸਹੀ ਗੱਲ ਹੈ।
ਖਾਸ ਕਰਕੇ ਜਦੋਂ ਅੱਜਕੱਲ ਮਹਿੰਗਾਈ ਇੰਨੀ ਵਧੀ ਹੋਈ ਹੈ।
ਅੱਛਾ, ਇਹਦਾ ਕੋਈ ਇਮੀਗ੍ਰੇਸ਼ਨ ਵਾਲੇ ਪਾਸੇ ਵੀ ਅਸਰ ਹੋ ਸਕਦਾ ਹੈ?
ਸਿੱਧਾ ਤਾਂ ਸ਼ਾਇਦ ਬਹੁਤਾ ਨਹੀਂ, ਪਰ ਦੇਖੋ, ਕਈ ਵਾਰ ਨਾ ਕੁਝ ਇਮੀਗ੍ਰੇਸ਼ਨ ਪ੍ਰੋਗਰਾਮਾਂ 'ਚ ਜੌਬ ਆਫਰ ਦੀ ਤਨਖਾਹ ਦੇਖੀ ਜਾਂਦੀ ਹੈ। ਜਦੋਂ ਮਿਨੀਮਮ ਵੇਜ ਵੱਧਦੀ ਹੈ ਤਾਂ ਕੁਝ ਨੌਕਰੀਆਂ ਦੀ ਤਨਖਾਹ ਵੀ ਥੋੜੀ ਉੱਪਰ ਜਾਂਦੀ ਹੈ। ਹੋ ਸਕਦਾ ਹੈ ਕਿਸੇ ਪ੍ਰੋਗਰਾਮ ਦੀ ਸ਼ਰਤ ਪੂਰੀ ਕਰਨ 'ਚ ਮਦਦ ਮਿਲ ਜਾਵੇ।
ਅੱਛਾ, ਓਕੇ।
ਤੇ ਦੂਜਾ ਐਵੇਂ ਮਾਮੂਲੀ ਜਿਹਾ ਅਸਰ ਸੈਟਲਮੈਂਟ ਫੰਡ ਦਿਖਾਉਣ ਤੇ ਵੀ ਪੈ ਸਕਦਾ ਹੈ, ਮਤਲਬ ਆਮਦਨੀ ਵਧਣ ਨਾਲ। ਪਰ ਮੁੱਖ ਗੱਲ ਤਾਂ ਰੋਜ਼ ਦੇ ਖਰਚਿਆਂ 'ਚ ਥੋੜੀ ਰਾਹਤ ਹੀ ਹੈ।
ਠੀਕ ਹੈ, ਸਮਝ ਗਈ। ਇਹ ਤਾਂ ਹੋ ਗਈ ਓਨਟਾਰੀਓ ਦੀ ਗੱਲ। ਹੁਣ ਤਨਖਾਹ ਤੋਂ ਅੱਗੇ ਚੱਲਦੇ ਹਾਂ ਵੀਜ਼ਾ ਅਰਜ਼ੀਆਂ ਵੱਲ।
ਹਾਂਜੀ।
ਖਾਸ ਕਰਕੇ ਟੂਰਿਸਟ ਜਾਂ Visitor Visa.
ਇੱਥੇ ਇੱਕ ਬਦਲਾਅ ਆ ਰਿਹਾ ਹੈ ਜਿਹੜਾ ਸ਼ਾਇਦ ਬਹੁਤਿਆਂ ਨੂੰ ਚੰਗਾ ਲੱਗੇ, ਜਿਨ੍ਹਾਂ ਨੂੰ ਪਹਿਲਾਂ ਰਿਫਿਊਜ਼ਲ ਮਿਲੀ ਹੈ ਕਦੇ।
ਅੱਛਾ, ਉਹ ਕੀ?
ਦੇਖੋ, ਪਹਿਲਾਂ ਬਹੁਤ ਹੁੰਦਾ ਸੀ, ਖਾਸ ਕਰਕੇ ਆਪਣੇ ਇੰਡੀਆ ਤੋਂ ਜਿਹੜੀਆਂ ਐਪਲੀਕੇਸ਼ਨਾਂ ਜਾਂਦੀਆਂ ਸੀ, ਕਿ ਵੀਜ਼ਾ ਅਫਸਰ ਇਹ ਕਹਿ ਕੇ ਰਿਫਿਊਜ਼ ਕਰ ਦਿੰਦੇ ਸੀ ਕਿ ਸਾਨੂੰ ਯਕੀਨ ਨਹੀਂ ਕਿ ਇਹ ਬੰਦਾ ਵਾਪਸ ਜਾਊਗਾ।
ਹਾਂ, ਇਹ ਬਹੁਤ ਆਮ ਕਾਰਨ ਸੀ। ਧਾਰਾ 179B ਲਾ ਦਿੰਦੇ ਸੀ।
ਹਾਂ, ਬਸ ਇਹੀ, ਧਾਰਾ 79B। ਪਰ ਪੰਗਾ ਇਹ ਸੀ ਕਿ ਕਈ ਵਾਰ ਹੋਰ ਕੁਝ ਦੱਸਦੇ ਹੀ ਨਹੀਂ ਸੀ, ਬਸ ਇਹੀ ਲਿਖਤਾ।
ਬਿਲਕੁਲ। ਤੇ 179B ਦਾ ਮਤਲਬ ਵੀ ਇਹੀ ਹੁੰਦਾ ਹੈ ਕਿ ਅਫਸਰ ਨੂੰ ਤਸੱਲੀ ਨਹੀਂ ਹੋਈ ਕਿ ਬੰਦਾ ਵਾਪਸ ਜਾਊਗਾ। ਪਰ ਕਿਉਂ ਨਹੀਂ ਹੋਈ ਤਸੱਲੀ? ਫੰਡ ਘੱਟ ਸੀ?
ਹਾਂ, ਯਾਤਰਾ ਦਾ ਮਕਸਦ ਠੀਕ ਨਹੀਂ ਲੱਗਾ, ਕੀ ਪਤਾ।
ਜਾਂ ਫੈਮਿਲੀ ਟਾਈਜ਼ ਕਮਜ਼ੋਰ ਲੱਗੇ, ਕੁਝ ਪਤਾ ਨਹੀਂ ਲੱਗਦਾ ਸੀ, ਬੰਦਾ ਉਲਝਿਆ ਰਹਿੰਦਾ ਸੀ।
ਤੇ ਹੁਣ ਇਹੀ ਉਲਝਣ ਦੂਰ ਹੋਣ ਲੱਗੀ ਹੈ। ਖਬਰ ਇਹ ਆਏ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਹੁਕਮ ਦਿੱਤੇ ਨੇ ਕਿ ਹੁਣ ਸਿਰਫ 179B ਲਿਖਣ ਨਾਲ ਨਹੀਂ ਸਰਨਾ।
ਹੋ ਵਾਹ!
ਹਾਂਜੀ, ਵੀਜ਼ਾ ਅਫਸਰਾਂ ਨੂੰ ਹੁਣ ਰਿਫਿਊਜ਼ਲ ਲੈਟਰ 'ਚ ਪੂਰਾ ਖੋਲ੍ਹ ਕੇ, ਮਤਲਬ ਡਿਟੇਲ 'ਚ ਕਾਰਨ ਦੱਸਣਾ ਪਊਗਾ ਕਿ ਉਹਨਾਂ ਨੂੰ ਕਿਉਂ ਲੱਗਦਾ ਹੈ ਕਿ ਬੰਦਾ ਵਾਪਸ ਨਹੀਂ ਜਾਊਗਾ ਜਾਂ ਕੋਈ ਹੋਰ ਸ਼ਰਤ ਪੂਰੀ ਨਹੀਂ ਕਰਦਾ।
ਇਹ ਤਾਂ ਬਹੁਤ ਵੱਡਾ ਬਦਲਾਅ ਹੈ। ਇਹਦੇ ਫਾਇਦੇ ਬਹੁਤ ਨੇ।
ਕੀ ਫਾਇਦੇ ਹੋਣਗੇ ਜੀ?
ਸਭ ਤੋਂ ਵੱਡਾ ਫਾਇਦਾ ਤਾਂ ਹੈਗਾ ਪਾਰਦਰਸ਼ਤਾ, ਮਤਲਬ ਟਰਾਂਸਪੇਰੈਂਸੀ। ਬੰਦੇ ਨੂੰ ਪਤਾ ਲੱਗੂਗਾ ਵੀ ਮੇਰੀ ਅਰਜ਼ੀ ਰੱਦ ਕਿਉਂ ਹੋਈ।
ਹਾਂ, ਅਗਲੀ ਵਾਰ ਸੁਧਾਰ ਕਰ ਸਕੇਗਾ।
ਬਿਲਕੁਲ। ਜੇ ਲਿਖਿਆ ਆਇਆ ਕਿ ਫੰਡ ਘੱਟ ਸੀ, ਤਾਂ ਅਗਲੀ ਵਾਰ ਵੱਧ ਦਿਖਾ ਦੇਵੇ। ਜੇ ਲਿਖਿਆ ਮਕਸਦ ਸਾਫ਼ ਨਹੀਂ ਸੀ, ਤਾਂ ਉਹਨੂੰ ਹੋਰ ਸਪਸ਼ਟ ਕਰ ਦੇਵੇ।
ਠੀਕ ਹੈ।
ਦੂਜਾ ਵੱਡਾ ਫਾਇਦਾ ਇਹ ਹੈ ਕਿ ਜੇ ਕਿਸੇ ਨੂੰ ਲੱਗਦਾ ਹੈ ਕਿ ਕਾਰਨ ਗਲਤ ਹੈ ਜਾਂ ਜਾਣਬੁੱਝ ਕੇ ਰਿਫਿਊਜ਼ ਕੀਤਾ, ਤਾਂ ਹੁਣ ਉਹ ਫੈਡਰਲ ਕੋਰਟ 'ਚ ਅਪੀਲ ਪਾ ਸਕਦਾ। ਉਹਦੇ ਕੋਲ ਇੱਕ ਠੋਸ ਆਧਾਰ ਹੋਊਗਾ ਕਿ ਆਹ ਦੇਖੋ, ਇਹਨਾਂ ਨੇ ਇਹ ਕਾਰਨ ਲਿਖਿਆ, ਪਰ ਇਹ ਗਲਤ ਹੈ।
ਹਾਂ, ਪਹਿਲਾਂ ਤਾਂ ਬਸ 179B ਲਿਖਿਆ ਹੁੰਦਾ ਸੀ, ਕੀ ਅਪੀਲ ਕਰਨੀ?
<laughs> ਹਾਂਜੀ। ਇਹ ਬਦਲਾਅ ਕਹਿੰਦੇ ਨੇ ਸ਼ਾਇਦ 1 ਅਕਤੂਬਰ 2025 ਤੋਂ ਲਾਗੂ ਹੋਵੇਗਾ ਤੇ ਇਹਦੇ ਨਾਲ ਨਾ ਸਿਸਟਮ 'ਚ ਜਵਾਬਦੇਹੀ ਵਧੂਗੀ। ਇਹ ਚਿੰਤਾ ਹੈਗੀ ਹੈ ਤੇ ਵਾਜਬ ਵੀ ਹੈ। ਸ਼ੁਰੂ-ਸ਼ੁਰੂ 'ਚ ਹੋ ਸਕਦਾ ਥੋੜ੍ਹਾ ਵੱਧ ਸਮਾਂ ਲੱਗੇ, ਕਿਉਂਕਿ ਉਹਨਾਂ ਨੂੰ ਵੀ ਆਦਤ ਪਾਉਣੀ ਪੈਣੀ ਹੈ ਨਾ ਨਵੇਂ ਤਰੀਕੇ ਦੀ। ਪਰ ਲੰਬੇ ਸਮੇਂ 'ਚ ਨਾ ਇਹ ਸ਼ਾਇਦ ਵਧੀਆ ਹੋਵੇ। ਜਦੋਂ ਕਾਰਨ ਸਾਫ਼ ਹੋਣਗੇ ਤਾਂ ਫਾਲਤੂ ਦੀਆਂ ਅਪੀਲਾਂ ਘੱਟ ਹੋਣਗੀਆਂ।
ਅੱਛਾ, ਹਾਂ, ਇਹ ਵੀ ਗੱਲ ਹੈ।
ਤੇ ਜਿਹੜੀਆਂ ਹੋਣਗੀਆਂ ਉਹਨਾਂ ਤੇ ਫੋਕਸ ਕਰਨਾ ਸੌਖਾ ਹੋਊਗਾ। ਨਾਲੇ ਉਮੀਦ ਇਹੀ ਹੈ ਕਿ ਡਿਪਾਰਟਮੈਂਟ ਕੋਈ ਨਾ ਕੋਈ ਹੱਲ ਕੱਢ ਲੂਗਾ ਇਸ ਵਧੇ ਹੋਏ ਕੰਮ ਨੂੰ ਸੰਭਾਲਣ ਲਈ। ਮਕਸਦ ਤਾਂ ਸਿਸਟਮ ਨੂੰ ਬਿਹਤਰ ਬਣਾਉਣਾ ਹੀ ਹੈ।
ਚਲੋ, ਉਮੀਦ ਕਰਦੇ ਹਾਂ ਬਿਨੈਕਾਰਾਂ ਨੂੰ ਇਹਦਾ ਫਾਇਦਾ ਹੋਵੇ। ਅੱਛਾ, ਵਿਜ਼ਿਟਰ ਵੀਜ਼ੇ ਨਾਲ ਹੀ ਜੁੜੀ ਇੱਕ ਹੋਰ ਖਬਰ ਹੈਗੀ ਹੈ, ਪਰ ਇਹ ਸ਼ਾਇਦ ਥੋੜ੍ਹੀ ਨਿਰਾਸ਼ਾ ਵਾਲੀ ਹੋ ਸਕਦੀ ਹੈ ਉਹਨਾਂ ਲਈ ਜਿਹੜੇ ਜਲਦੀ ਕੈਨੇਡਾ ਜਾਣਾ ਚਾਹੁੰਦੇ ਨੇ।
ਅੱਛਾ ਜੀ।
ਇਹ ਹੈਗੀ ਹੈ ਪ੍ਰੋਸੈਸਿੰਗ ਟਾਈਮ ਬਾਰੇ, ਮਤਲਬ ਕਿੰਨਾ ਚਿਰ ਲੱਗ ਰਿਹਾ ਅੱਜਕੱਲ੍ਹ।
ਹਾਂਜੀ, ਇਹ ਤਾਂ ਬਹੁਤ ਲੋਕ ਪੁੱਛਦੇ ਨੇ।
ਪਿੱਛੇ ਜਿਹੇ ਨਾ ਜਦੋਂ ਕਰੋਨਾ ਤੋਂ ਬਾਅਦ ਸਭ ਕੁਝ ਖੁੱਲ੍ਹਿਆ ਸੀ ਤਾਂ ਵਿਜ਼ਿਟਰ ਵੀਜ਼ੇ ਬੜੀ ਛੇਤੀ ਆ ਰਹੇ ਸੀ। ਕਈ ਵਾਰ ਤਾਂ 15-20 ਦਿਨਾਂ 'ਚ ਹੀ ਗੱਲ ਬਣ ਜਾਂਦੀ ਸੀ।
ਹਾਂ, ਕਾਫੀ ਤੇਜ਼ ਹੋ ਗਿਆ ਸੀ ਕੰਮ।
ਪਰ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ, ਉਹ ਕਹਿੰਦੀਆਂ ਕਿ ਉਹ ਤੇਜ਼ੀ ਹੁਣ ਗਈ, ਖਾਸ ਕਰਕੇ ਕਿਉਂਕਿ ਅੱਗੇ ਛੁੱਟੀਆਂ ਆ ਰਹੀਆਂ ਨੇ, ਕ੍ਰਿਸਮਸ, ਨਵਾਂ ਸਾਲ।
ਹਾਂ, ਸਾਲ ਦੇ ਅਖੀਰ 'ਚ ਰਸ਼ ਬਹੁਤ ਹੁੰਦਾ।
ਬਿਲਕੁਲ। ਤੇ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਇੱਕਦਮ ਵੱਧ ਗਈ ਹੈ। ਇਸ ਕਰਕੇ ਹੁਣ ਜਿਹੜਾ ਐਵਰੇਜ ਟਾਈਮ ਲੱਗ ਰਿਹਾ ਹੈ, ਉਹ ਵੱਧ ਕੇ 2 ਤੋਂ 3 ਮਹੀਨੇ ਤੱਕ ਪਹੁੰਚ ਗਿਆ ਹੈ।
ਇਹ ਤਾਂ ਕਾਫੀ ਵਾਧਾ ਹੋ ਗਿਆ। ਇਹਦੇ ਕਈ ਕਾਰਨ ਨੇ। ਇੱਕ ਤਾਂ ਤੁਸੀਂ ਦੱਸ ਹੀ ਦਿੱਤਾ, ਸੀਜ਼ਨਲ ਰਸ਼। ਦੁਨੀਆ ਭਰ ਤੋਂ ਲੋਕ ਆਪਣੇ ਘਰਦਿਆਂ ਨੂੰ ਮਿਲਣ ਆਉਂਦੇ ਨੇ ਛੁੱਟੀਆਂ 'ਚ। ਦੂਜਾ, ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਤਾਂ ਬੰਦੇ ਲਿਮਿਟਿਡ ਹੀ ਹੁੰਦੇ ਨੇ।
ਸਹੀ ਗੱਲ ਹੈ।
ਨਾਲੇ ਉਹਨਾਂ ਦੀਆਂ ਹੋਰ ਵੀ ਤਰਜੀਹਾਂ ਹੁੰਦੀਆਂ, ਜਿਵੇਂ ਕੋਈ ਰਿਫਿਊਜੀ ਕੇਸ ਆ ਗਿਆ ਹੈ ਜਾਂ ਹੋਰ ਵੀਜ਼ਾ ਕੈਟਾਗਰੀਆਂ। ਜੋ ਸੁਣਨ 'ਚ ਆਇਆ ਹੈ, ਇੰਡੀਆ ਤੋਂ ਅਪਲਾਈ ਕਰਨ ਵਾਲਿਆਂ ਲਈ ਅੱਜਕੱਲ੍ਹ 60-75 ਦਿਨ ਤਾਂ ਆਰਾਮ ਨਾਲ ਲੱਗ ਰਹੇ ਨੇ।
2.5 ਮਹੀਨੇ ਤੱਕ।
ਹਾਂ, ਤੇ ਇਹ ਵੀ ਐਵਰੇਜ ਆ, ਵੱਧ ਵੀ ਲੱਗ ਸਕਦਾ।
ਤਾਂ ਫਿਰ ਸਿੱਧੀ ਜਿਹੀ ਗੱਲ ਇਹ ਹੋਈ ਕਿ ਜੇ ਕਿਸੇ ਨੇ ਅਗਲੇ 2-3 ਮਹੀਨਿਆਂ 'ਚ, ਜਿਵੇਂ ਦਸੰਬਰ ਜਾਂ ਜਨਵਰੀ 'ਚ ਜਾਣਾ, ਤਾਂ ਹੁਣ ਹੋਰ ਨਾ ਉਡੀਕਣ।
ਬਿਲਕੁਲ ਵੀ ਨਹੀਂ। ਸਲਾਹ ਇਹੀ ਹੈ ਕਿ ਜੇ ਤੁਹਾਡੀ ਜਾਣ ਦੀ ਤਾਰੀਖ ਪੱਕੀ ਹੈ ਤਾਂ ਅੱਜ ਹੀ ਅਪਲਾਈ ਕਰ ਦਿਓ। ਇਹ ਨਾ ਸੋਚੋ ਕਿ ਪਿਛਲੀ ਵਾਰ ਵਾਂਗੂ 15-20 ਦਿਨਾਂ 'ਚ ਆ ਜਾਊਗਾ। ਹੁਣ ਤਾਂ 2.5-3 ਮਹੀਨੇ ਦਿਮਾਗ 'ਚ ਰੱਖ ਕੇ ਚੱਲੋ।
ਖਾਸ ਕਰਕੇ ਜੇ ਕੋਈ ਵਿਆਹ ਸ਼ਾਦੀ ਜਾਂ ਖਾਸ ਕੰਮ ਤੇ ਜਾ ਰਿਹਾ ਹੈ।
ਹਾਂ, ਉਹਨਾਂ ਲਈ ਤਾਂ ਹੋਰ ਵੀ ਜ਼ਰੂਰੀ ਹੈ। ਐ ਨਾ ਹੋਵੇ ਕਿ ਐਨ ਮੌਕੇ ਤੇ ਵੀਜ਼ਾ ਹੀ ਨਾ ਆਵੇ ਤੇ ਸਾਰਾ ਪਲਾਨ ਖਰਾਬ ਹੋ ਜਾਵੇ। ਜੇ ਕਿਸੇ ਨੇ ਦਸੰਬਰ ਐਂਡ 'ਚ ਜਾਣਾ ਸੀ ਤਾਂ ਉਹਨੂੰ ਤਾਂ ਸਤੰਬਰ ਸ਼ੁਰੂ 'ਚ ਕਰ ਦੇਣਾ ਚਾਹੀਦਾ ਸੀ ਅਪਲਾਈ। ਜੇ ਹੁਣ ਵੀ ਕਰਨਾ ਤਾਂ ਬਸ ਫਟਾਫਟ ਕਰ ਦੇਣ।
ਯਾਨੀ ਪਲੈਨਿੰਗ ਬਹੁਤ ਜ਼ਰੂਰੀ ਹੋ ਗਈ ਹੈ। ਚਲੋ, ਹੁਣ ਆਉਂਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਤੇ। ਤੇ ਸ਼ਾਇਦ ਸਭ ਤੋਂ ਜ਼ਿਆਦਾ ਖੁਸ਼ੀ ਵਾਲੀ ਖਬਰ, ਖਾਸ ਕਰਕੇ ਉਹਨਾਂ ਹਜ਼ਾਰਾਂ ਇੰਡੀਅਨ ਸਟੂਡੈਂਟਸ ਤੇ ਵਰਕਰਾਂ ਲਈ ਜਿਹੜੇ ਕੈਨੇਡਾ 'ਚ ਪੱਕੇ ਹੋਣਾ ਚਾਹੁੰਦੇ ਨੇ।
ਲੋ ਜੀ, ਇਹ ਤਾਂ ਸੁਣਨ ਵਾਲੀ ਗੱਲ ਹੈ।
ਇਹ ਖਬਰ ਹੈਗੀ ਆ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ CEC ਰਾਹੀਂ PR ਲੈਣ ਬਾਰੇ।
ਓਕੇ, CEC ਸਭ ਤੋਂ ਮਸ਼ਹੂਰ ਰਸਤਾ PR ਦਾ ਹੈ ਨਾ?
ਹਾਂਜੀ, ਪਹਿਲਾਂ ਥੋੜ੍ਹਾ ਜਿਹਾ ਦੱਸ ਦਿੰਨੀ ਆ CEC ਕੀ ਹੁੰਦੀ ਹੈ। ਇਹ ਐਕਸਪ੍ਰੈਸ ਐਂਟਰੀ ਸਿਸਟਮ ਦਾ ਹਿੱਸਾ ਆ, ਉਹਨਾਂ ਲਈ ਜਿਨ੍ਹਾਂ ਨੇ ਕੈਨੇਡਾ 'ਚ ਘੱਟੋ-ਘੱਟ 1 ਸਾਲ ਦਾ ਸਕਿਲਡ ਕੰਮ ਕੀਤਾ ਹੋਵੇ।
ਆਮ ਤੌਰ ਤੇ ਪੜ੍ਹਾਈ ਤੋਂ ਬਾਅਦ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲਦਾ, ਉਹਦੇ ਤੇ?
ਬਿਲਕੁਲ, ਆਪਣੇ ਸਟੂਡੈਂਟਸ ਲਈ ਤਾਂ ਇਹ ਸਭ ਤੋਂ ਪਪੂਲਰ ਤਰੀਕਾ PR ਦਾ। ਹੁਣ ਖਬਰ ਇਹ ਆ ਕਿ ਕੈਨੇਡਾ ਸਰਕਾਰ ਨੇ ਨਾ 2025 ਲਈ ਇੱਕ ਟਾਰਗੇਟ ਰੱਖਿਆ ਸੀ ਕਿ CEC ਰਾਹੀਂ 82,000 ਤੋਂ ਵੱਧ ਲੋਕਾਂ ਨੂੰ PR ਦੇਣੀ ਆ।
82,000, ਇਹ ਤਾਂ ਬਹੁਤ ਵੱਡਾ ਨੰਬਰ ਹੈ।
ਹਾਂ, ਬਹੁਤ ਵੱਡਾ। ਪਰ ਹੋਇਆ ਕੀ ਕਿ ਸਾਲ ਦੇ ਪਹਿਲੇ 8 ਮਹੀਨੇ, ਮਤਲਬ ਅਗਸਤ ਦੇ ਅਖੀਰ ਤੱਕ ਜਿਹੜੇ ਅੰਕੜੇ ਆਏ ਨੇ, ਉਹ ਦੱਸਦੇ ਨੇ ਕਿ ਸਿਰਫ 19-20 ਹਜ਼ਾਰ ਦੇ ਕਰੀਬ ਲੋਕਾਂ ਨੂੰ ਹੀ ਇਸ ਕੈਟਾਗਰੀ 'ਚ PR ਲਈ ਸੱਦਾ ਪੱਤਰ, ਜਿਹਨੂੰ ITA ਕਹਿੰਦੇ ਨੇ, ਉਹ ਭੇਜਿਆ ਗਿਆ।
ਕੀ ਗੱਲ ਕਰ ਰਹੇ ਹੋ? 82,000 ਦਾ ਟੀਚਾ ਤੇ 8 ਮਹੀਨਿਆਂ 'ਚ ਸਿਰਫ 20,000?
ਹਾਂਜੀ।
ਇਹਦਾ ਮਤਲਬ ਤਾਂ ਇਹ ਹੋਇਆ ਕਿ ਸਰਕਾਰ ਆਪਣੇ ਟੀਚੇ ਤੋਂ ਬਹੁਤ ਪਿੱਛੇ ਹੈ। ਜੇ 82,000 ਪੂਰੇ ਕਰਨੇ ਹੈ ਤਾਂ ਬਾਕੀ ਦੇ 4 ਮਹੀਨਿਆਂ 'ਚ 60,000 ਤੋਂ ਵੱਧ ਬੰਦੇ ਸੱਦਣੇ ਪੈਣੇ ਹੈ।
ਐਗਜ਼ੈਕਟਲੀ। ਤੇ ਇਹੀ ਹੈ ਸਭ ਤੋਂ ਵੱਡੀ ਖਬਰ। ਗੱਲ ਇਹ ਨਿਕਲ ਕੇ ਆ ਰਹੀ ਹੈ, ਭਾਵੇਂ ਸਰਕਾਰੀ ਸੂਤਰਾਂ ਤੋਂ ਕਹਿ ਲਓ ਜਾਂ ਮਾਹਿਰਾਂ ਦੇ ਵਿਸ਼ਲੇਸ਼ਣ ਤੋਂ, ਕਿ ਇਹ ਟੀਚਾ ਪੂਰਾ ਕਰਨ ਲਈ ਨਾ ਸਰਕਾਰ ਹੁਣ ਆਉਣ ਵਾਲੇ ਮਹੀਨਿਆਂ 'ਚ, ਯਾਨੀ ਸਤੰਬਰ ਤੋਂ ਦਸੰਬਰ ਤੱਕ, ਸਾਰਾ ਜ਼ੋਰ CEC ਤੇ ਲਾਉਣ ਵਾਲੀ ਹੈ।
ਮਤਲਬ CEC ਵਾਲਿਆਂ ਦੀ ਬੱਲੇ ਬੱਲੇ ਹੋਣ ਵਾਲੀ ਹੈ।
ਪੂਰੀ ਉਮੀਦ ਇਹੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਟਾਈਮ 'ਚ ਬਹੁਤ ਵੱਡੇ ਵੱਡੇ ਤੇ ਲਗਾਤਾਰ CEC specific ਡਰਾਅ ਕੱਢੇ ਜਾਣਗੇ। ਸ਼ਾਇਦ ਇੱਕ ਨਮੂਨਾ ਆਪਾਂ ਦੇਖ ਵੀ ਲਿਆ।
3 ਸਤੰਬਰ ਨੂੰ ਇੱਕ ਡਰਾਅ ਹੋਇਆ ਸੀ, ਸਿਰਫ CEC ਵਾਲਿਆਂ ਲਈ।
ਅੱਛਾ, ਹਾਂ, ਸੁਣਿਆ ਸੀ।
ਉਹਦੇ 'ਚ 3000 ਲੋਕਾਂ ਨੂੰ ITA ਭੇਜੇ ਗਏ ਸੀ ਤੇ ਘੱਟੋ ਘੱਟ CRS score ਸੀ 534। CRS ਉਹ ਪੁਆਇੰਟ ਸਿਸਟਮ ਹੁੰਦਾ ਨਾ ਐਕਸਪ੍ਰੈਸ ਐਂਟਰੀ ਵਾਲਾ।
ਹਾਂਜੀ, ਕੰਪਰੀਹੈਂਸਿਵ ਰੈਂਕਿੰਗ ਸਿਸਟਮ।
534 ਸਕੋਰ ਸੀ।
ਹਾਂ, ਤੇ ਫਿਰ ਇਹ 3000 ਵਾਲਾ ਡਰਾਅ ਤਾਂ ਬਸ ਸ਼ੁਰੂਆਤ ਹੋਈ। ਜੇ ਅਗਲੇ 100 ਕੁ ਦਿਨਾਂ 'ਚ 60,000 ਦਾ ਟਾਰਗੇਟ ਪੂਰਾ ਕਰਨਾ ਹੈ, ਤੇ ਇਹਦਾ ਮਤਲਬ ਤਾਂ ਹਰ ਹਫ਼ਤੇ ਜਾਂ ਹਰ ਦੂਜੇ ਹਫ਼ਤੇ ਵੱਡਾ ਡਰਾਅ ਕੱਢਣਾ ਪਊ, ਸ਼ਾਇਦ 3000 ਤੋਂ ਵੀ ਵੱਧ ਬੰਦੇ ਹਰ ਵਾਰ।
ਹਾਂ, ਇਹੀ ਉਮੀਦ ਲਾਈ ਜਾ ਰਹੀ ਹੈ।
ਤੇ ਇਹਦਾ ਸਭ ਤੋਂ ਵੱਡਾ ਅਸਰ ਪਤਾ ਕਿੱਥੇ ਪਊਗਾ? CRS score ਤੇ।
ਅੱਛਾ, ਉਹ ਕਿਵੇਂ?
ਦੇਖੋ, ਜਦੋਂ ਸਰਕਾਰ ਨੂੰ ਬਹੁਤ ਸਾਰੇ ਬੰਦੇ ਇੱਕੋ ਦਮ ਚਾਹੀਦੇ ਹੁੰਦੇ ਆ, ਤਾਂ ਉਹਨਾਂ ਨੂੰ ਕੱਟ ਆਫ ਸਕੋਰ ਹੇਠਾਂ ਲਿਆਉਣਾ ਪੈਂਦਾ ਹੈ ਤਾਂ ਕਿ ਵੱਧ ਤੋਂ ਵੱਧ ਲੋਕ ਕੁਆਲੀਫਾਈ ਕਰ ਸਕਣ।
ਹਾਂ, ਤਾਂ ਕਿ ਪੂਲ ਚੋਂ ਬੰਦੇ ਮਿਲ ਜਾਣ।
ਬਿਲਕੁਲ। ਆਪਾਂ ਪਹਿਲਾਂ ਵੀ ਦੇਖਿਆ ਹੈ, 2021 'ਚ ਇੱਕ ਵਾਰ ਬਹੁਤ ਵੱਡਾ CEC draw ਹੋਇਆ ਸੀ, ਸਕੋਰ ਪਤਾ ਨਹੀਂ ਕਿੰਨਾ ਥੱਲੇ ਆ ਗਿਆ ਸੀ।
ਵਾਹ, ਤਾਂ ਫਿਰ ਇਹਦਾ